ਹੈਲੋ ਦੋਸਤੋ, ਮੈਂ Ankit Singh Rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ favourite YouTube channel Pratap Academy ਦੇ ਉੱਤੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਜੀ। ਇਨਫੋਰਮੇਸ਼ਨ ਕੀ ਹੈ ਕਿ ਆਪਣਾ ਆਉਣ ਵਾਲੀ ਅਠਾਰਾਂ ਦਸੰਬਰ ਦੀ ਤਰੀਕ ਤੋਂ ਇੱਕ ਆਫਲਾਈਨ ਬੈਚ ਸ਼ੁਰੂ ਹੋਣ ਜਾ ਰਿਹਾ ਪੰਜਾਬ ਦੇ ਅਪਕਮਿੰਗ ਐਗਜ਼ਾਮਸ ਵਾਸਤੇ। ਦੋ ਹਜ਼ਾਰ ਚੌਵੀ ਦੇ ਵਿੱਚ ਐਗਜ਼ਾਮ ਆਣੇ ਆ ਜੀ ਬਹੁਤ ਸਾਰੇ, ਠੀਕ ਹੈ। ਤਾਂ ਜਿਨ੍ਹਾਂ ਨੇ ਬੱਚਿਆਂ ਨੇ ਵੀ ਦੋ ਹਜ਼ਾਰ ਚੌਵੀ ਦੇ ਐਗਜ਼ਾਮ ਨੂੰ ਟਾਰਗੇਟ ਕਰਕੇ ਆਪਣੀ ਤਿਆਰੀ ਕਰਨੀ ਹੈ, ਠੀਕ ਹੈ, ਜਾਂ ਸਾਡੇ ਕੋਲ ਆ ਕੇ ਪੜ੍ਹਨਾ ਹੈ, ਤਾਂ ਉਹ ਇਸ ਬੈਚ ਨਾਲ ਜੁੜ ਸਕਦੇ ਆ ਜੀ। ਆਫਲਾਈਨ ਬੈਚ ਹੋਏਗਾ। ਬੈਚ ਕਦੋਂ ਤੋਂ ਸ਼ੁਰੂ ਹੈ? ਅਠਾਰਾਂ ਦਸੰਬਰ, ਮੈਂ ਤੁਹਾਨੂੰ ਆਲਰੇਡੀ ਦੱਸਤਾ। ਕਈ ਬੱਚੇ ਐਡਰੈਸ ਨੂੰ ਲੈ ਕੇ ਬਾਹਲੀ ਕਨਫਿਊਜ਼ਨ ਦੇ ਵਿੱਚ ਰਹਿੰਦੇ ਆ, ਕਿਉਂਕਿ ਸਾਡਾ ਜ਼ਿਲ੍ਹਾ ਪੈਂਦਾ ਹੈ ਮੋਹਾਲੀ, ਤਾਂ ਉਹ ਮੋਹਾਲੀ ਹੀ ਸੋਚ ਲੈਂਦੇ ਆ ਕਿ ਅਕੈਡਮੀ ਮੋਹਾਲੀ ਦੇ ਵਿੱਚ ਹੀ ਹੈ। ਤਾਂ ਇਹ ਪ੍ਰੋਪਰ ਐਡਰੈਸ ਹੈਗਾ ਬਈ ਆਪਣਾ, ਠੀਕ ਹੈ। ਤੇ ਦੋ ਨੰਬਰ ਮੈਂ ਤੁਹਾਨੂੰ ਦੱਸ ਰਿਹਾ, ਇਹ ਨੰਬਰ ਆਪਣੇ ਹੈਗੇ ਆ, ਇਹਨਾਂ ਦੇ ਉੱਤੇ ਵੀ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਬੈਚ ਬਾਰੇ ਕੋਈ ਵੀ ਹੋਰ ਡਿਟੇਲ ਲੈਣੀ ਹੈ, ਬਾਕੀ ਮੈਂ ਆਪਣੇ ਵੱਲੋਂ ਤੁਹਾਨੂੰ ਦੱਸ ਰਿਹਾ ਹੁਣ ਸਾਰੀ ਡਿਟੇਲ ਕਿ ਬੈਚ ਕਿੰਨੇ ਟਾਈਮ ਚੱਲੇਗਾ, ਕਿਹੜੇ ਕਿਹੜੇ ਸਬਜੈਕਟ ਆਪਾਂ ਕਵਰ ਕਰਦੇ ਹਾਂ, ਕਿਹੜਾ ਕਿਹੜਾ ਐਗਜ਼ਾਮ ਮੇਨਲੀ ਹੋਏਗਾ, ਹਨਾ, ਜਿਹਦੇ ਵਾਸਤੇ ਇਹ ਬੈਚ ਹੈ, ਤਾਂ ਉਹ ਮੈਂ ਸਾਰੀ ਗੱਲਾਂ ਤੁਹਾਨੂੰ ਦੱਸ ਰਿਹਾ, ਠੀਕ ਹੈ। ਤਾਂ ਬਈ ਪਹਿਲੀ ਗੱਲ ਤਾਂ ਇਹ ਹੈ, ਆਪਾਂ ਕਿਸੇ ਇੱਕ ਐਗਜ਼ਾਮ ਨੂੰ ਟਾਰਗੇਟ ਕਰਕੇ ਬੈਚ ਨਹੀਂ ਚਲਾਉਂਦੇ। ਆਪਣਾ ਬੈਚ ਚੱਲਦਾ ਹੈ ਕੰਪਲੀਟ ਸਿਲੇਬਸ ਦਾ। ਕੰਪਲੀਟ ਸਿਲੇਬਸ ਹੈ ਜਿਹੜਾ ਉਹ ਆਪਾਂ ਕਰਦੇ ਹਾਂ ਡਿਸਕਸ, ਡਿਸਕਸ ਨਹੀਂ ਮਤਲਬ ਪੜ੍ਹਦੇ ਹਾਂ ਕੰਪਲੀਟ ਸਿਲੇਬਸ, ਠੀਕ ਹੈ ਜੀ। ਸਾਰਾ ਦਾ ਸਾਰਾ ਸਿਲੇਬਸ ਕਵਰ ਕਰਦੇ ਹਾਂ, complete G K, complete math, complete reasoning, English, Punjabi, ਜੋ ਵੀ ਇੱਕ ਪੰਜਾਬ ਦੇ ਐਗਜ਼ਾਮਸ ਦੇ ਲਈ ਜ਼ਰੂਰੀ ਹੁੰਦਾ ਸਿਲੇਬਸ, ਸਾਰਾ ਦਾ ਸਾਰਾ ਪੜ੍ਹਦੇ ਹਾਂ। ਸਾਰੇ ਐਗਜ਼ਾਮ ਕਵਰ ਹੁੰਦੇ ਆ, ਚਾਹੇ ਫਿਰ ਏਜੰਸੀ ਜਿਹੜੀ ਹੈ ਪੇਪਰ ਲੈਣ ਵਾਲੀ ਟੀ ਸੀ ਐਸ ਹੋਵੇ, ਚਾਹੇ ਟ੍ਰਿਪਲ ਐਸ ਬੋਰਡ ਲਵੇ ਪੇਪਰ ਨੂੰ, ਕੋਈ ਚੱਕਰ ਨਹੀਂ ਹੈਗਾ। ਚਾਹੇ ਕੋਈ ਪ੍ਰਾਈਵੇਟ ਏਜੰਸੀ ਕੋਈ ਹੋਰ ਹਾਇਰ ਕਰੀ ਜਾਵੇ ਗੌਰਮੈਂਟ ਦੁਆਰਾ, ਕੋਈ ਚੱਕਰ ਨਹੀਂ ਹੈਗਾ ਬਾਈ, ਠੀਕ ਹੈ। ਆਪਾਂ ਕਦੇ ਵੀ ਟ੍ਰਿਪਲ ਐਸ ਬੋਰਡ ਦੇ ਹਿਸਾਬ ਨਾਲ ਜਾਂ ਟੀ ਸੀ ਐਸ ਦੇ ਹਿਸਾਬ ਨਾਲ ਜਾਂ ਕਿਸੇ ਹੋਰ ਏਜੰਸੀ ਦੇ ਹਿਸਾਬ ਨਾਲ ਨਹੀਂ ਕਵਰ ਕਰਾਉਂਦੇ ਚੀਜ਼ਾਂ ਨੂੰ, ਆਪਾਂ ਓਵਰਆਲ ਸਾਰਾ ਹੀ ਕਵਰ ਕਰਾਉਂਦੇ ਹਾਂ। ਕਿੰਨੀ ਡਿਊਰੇਸ਼ਨ ਹੋਏਗੀ ਬੈਚ ਦੀ? ਤਾਂ ਬਈ ਜੇ ਤੁਹਾਡੇ ਕੋਲ ਮਿਨੀਮਮ ਸੱਤ ਮਹੀਨੇ ਹੈਗੇ ਆ ਤਾਂ ਤੁਸੀਂ ਸਾਡੇ ਕੋਲ ਆ ਸਕਦੇ ਹੋ, ਠੀਕ ਹੈ। ਸੱਤ ਮਹੀਨੇ ਦਾ ਟਾਈਮ ਤਾਂ ਲੱਗਦਾ ਹੀ ਲੱਗਦਾ ਹੈ ਇੱਕ ਬੈਚ ਦਾ ਸਾਡਾ, ਠੀਕ ਹੈ। ਕਲਾਸ ਦੀ ਜਿਹੜੀ ਟਾਈਮਿੰਗ ਹੁੰਦੀ ਹੈ ਉਹ ਇਸ ਵਾਰ ਆਪਾਂ ਢਾਈ ਵਜੇ ਤੋਂ ਸ਼ੁਰੂ ਕਰਾਂਗੇ ਕਲਾਸ, ਠੀਕ ਹੈ, ਤੇ ਉਸ ਤੋਂ ਬਾਅਦ ਚੱਲੇਗੀ ਅੱਗੇ ਤੱਕ। ਬਸ ਅੱਗੇ ਵਾਲੀ ਤੁਹਾਨੂੰ ਨਹੀਂ ਦੱਸ ਸਕਦੇ ਕਦੋਂ ਤੱਕ ਚੱਲੇਗੀ, ਠੀਕ ਹੈ। ਮਤਲਬ ਢਾਈ ਵਜੇ ਆਪਣੀ ਕਲਾਸ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਆਲਰੇਡੀ ਮਾਰਨਿੰਗ ਦੇ ਵਿੱਚ ਬੈਚ ਚੱਲਿਆ ਹੋਇਆ। ਸੱਤ ਮਹੀਨੇ ਤਾਂ ਚਾਹੀਦੇ ਹੀ ਚਾਹੀਦੇ ਹੈ ਜੇ ਆਪਾਂ ਆਰਾਮ ਨਾਲ ਸਾਰਾ ਸਿਲੇਬਸ ਡਿਸਕਸ ਕਰਦੇ ਹਾਂ, ਪੜ੍ਹਦੇ ਹਾਂ, ਟੈਸਟ ਨਾਲ ਦੀ ਨਾਲ ਕੰਡਕਟ ਕਰਦੇ ਹਾਂ, ਹਨਾ, ਤਾਂ ਇੰਨਾ ਚੱਲ ਜਾਂਦਾ ਹੈ। ਬਸ ਇਹ ਤੁਹਾਨੂੰ ਆਪਾਂ ਤਸੱਲੀ ਦੇ ਸਕਦੇ ਹਾਂ ਕਿ ਹਾਂ, ਸੱਤ ਮਹੀਨੇ ਦਾ ਇੱਕ ਵਾਰ ਇਹ ਬੈਚ ਲਗਾਉਣ ਤੋਂ ਬਾਅਦ ਤੁਹਾਨੂੰ ਅੱਗੇ ਫਿਊਚਰ ਦੇ ਵਿੱਚ ਕੋਈ ਨੈਕਸਟ ਬੈਚ, ਠੀਕ ਹੈ, ਚਾਹੇ ਸਾਡੀ ਅਕੈਡਮੀ ਹੈ ਚਾਹੇ ਕਿਸੇ ਹੋਰ ਅਕੈਡਮੀ ਦਾ ਨੈਕਸਟ ਬੈਚ ਜਾਂ ਕੋਈ ਬੁੱਕ, ਕੁਛ ਵੀ ਬਾਈ ਕਰਨ ਦੀ ਜਾਂ ਕੋਈ ਵੀ ਚੀਜ਼ ਜੁਆਇਨ ਕਰਨ ਦੀ ਲੋੜ ਨਹੀਂ ਪਏਗੀ, ਆਨਲਾਈਨ ਆਫਲਾਈਨ ਕੁਛ ਵੀ ਨਹੀਂ। ਇਹ ਸੱਤ ਮਹੀਨੇ ਦਾ ਇਨਫ ਹੈ, ਠੀਕ ਹੈ। ਐਡਰੈਸ ਆਪਣਾ ਇਹ ਹੈਗਾ ਜੀ, Pratap Academy, near government hospital and government I T I ਦੇ ਬਿਲਕੁਲ ਸਾਹਮਣੇ ਹੈ। ਸਿਟੀ ਆਪਣੀ ਹੈਗੀ ਹੈ ਲਾਲੜੂ ਤੇ ਜ਼ਿਲ੍ਹਾ ਆਪਾਂ ਨੂੰ ਪੈਂਦਾ ਜੀ ਮੋਹਾਲੀ, ਐਸ ਏ ਐਸ ਨਗਰ ਮੋਹਾਲੀ, ਠੀਕ ਹੈ। ਬਾਕੀ ਹੋਰ ਇਨਫੋਰਮੇਸ਼ਨ ਮੈਂ ਤੁਹਾਨੂੰ ਦੱਸਤਾ, ਆਹ ਦੋ ਨੰਬਰ ਆਪਣੇ ਕੋਲ ਹੈਗੇ ਆ, ਇਹਨਾਂ ਤੇ ਕਾਲ ਕਰ ਸਕਦੇ ਹੋ ਸਾਨੂੰ, ਠੀਕ ਹੈ। ਤੇ ਰਹਿਣ ਦੀ ਵਿਵਸਥਾ ਦਾ ਇੱਥੇ ਹੈਗਾ ਆ, ਅਰੇਂਜਮੈਂਟ ਹੋ ਜਾਂਦਾ ਹੈ ਨੇੜੇ ਤੇੜੇ, ਤੁਹਾਨੂੰ ਪੀਜੀ ਰੂਮਸ ਵਗੈਰਾ ਸਾਰਾ ਕੁਝ ਮਿਲ ਜਾਂਦਾ ਹੈ, ਠੀਕ ਹੈ, ਗਰਲਸ ਵਾਸਤੇ ਵੀ, ਬੋਇਜ਼ ਵਾਸਤੇ ਵੀ। ਓਕੇ, ਬਾਕੀ ਠੀਕ ਹੈ ਜੀ। ਤਾਂ ਇਹ ਦੋ ਨੰਬਰ ਆਪਣੇ ਹੈਗੇ ਆ, ਇੱਥੇ ਕੰਟੈਕਟ ਕਰ ਸਕਦੇ ਆ। ਤੇ ਜਿਹੜੇ ਵੀ ਆਉਣ ਦੇ ਇੱਛੁਕ ਹੈਗੇ ਆ, ਪਹਿਲੀ ਕਲਾਸ ਬਿਲਕੁਲ ਮਿਸ ਨਾ ਕਰਿਓ ਬਈ, ਅਠਾਰਾਂ ਤੋਂ ਸ਼ੁਰੂ ਹੈ, ਤਾਂ ਅਠਾਰਾਂ ਨੂੰ ਮਿਲਦੇ ਆ ਜੀ ਫਿਰ ਕਲਾਸ ਦੇ ਵਿੱਚ, ਠੀਕ ਹੈ। ਬਾਕੀ ਹੋਰ ਇਨਫੋਰਮੇਸ਼ਨ ਆ ਦੋ ਨੰਬਰ ਹੈਗੇ ਆ ਜੀ। Thank you.